ਵਿਸ਼ਵ AIDS ਦਿਵਸ ਮੌਕੇ ਅੰਮ੍ਰਿਤਸਰ ਦੇ ਕੰਪਨੀ ਬਾਗ 'ਚ ਕੱਢਿਆ ਗਿਆ ਜਾਗਰੂਕਤਾ ਮਾਰਚ। ਵਿਧਾਇਕਾ ਜੀਵਨ ਜੋਤ ਅਤੇ ਦੀਪ ਦਿਵਿਆ ਸੰਸਥਾ ਦੇ ਸਹਿਯੋਗ ਨਾਲ ਲੋਕਾਂ ਨੂੰ ਇਸ ਬਿਮਾਰੀ ਪ੍ਰਤੀ ਕੀਤਾ ਗਿਆ ਜਾਗਰੂਕ।
ਜਾਗਰੂਕਤਾ ਅਵੇਅਰਨੈਸ ਜਿਹੜਾ ਸ਼ਿਰਕਤ ਕੀਤੀ ਹੈ, ਮੈਸੇਜ ਦਿੱਤਾ ਆਪਣੇ ਵੱਲੋਂ, ਕੀ ਕਹੋਗੇ ਇਸ ਬਾਰੇ?
ਦੇਖੋ, 1 ਦਸੰਬਰ ਨੂੰ ਆਲ ਓਵਰ ਵਰਲਡ, ਪੂਰੇ ਵਿਸ਼ਵ ਭਰ ਦੇ ਵਿੱਚ ਵਰਲਡ ਏਡਸ ਡੇ ਮਨਾਇਆ ਜਾਂਦਾ ਹੈ। ਸੋ ਉਸੇ ਦੇ ਤਹਿਤ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਹੈਲਥ ਡਿਪਾਰਟਮੈਂਟ ਵੱਲੋਂ ਸਾਡੀ ਇੱਕ ਸੰਸਥਾ ਹੈਗੀ ਹੈ ਦੀਪ ਧਵਜ, ਉਹਨਾਂ ਦੇ ਨਾਲ ਰਲ ਕੇ ਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਅੱਜ ਇਹਦੇ ਵਿੱਚ ਇਕੱਠੇ ਹੋਏ ਨੇ, ਸਾਰਿਆਂ ਨੇ ਇਹਦੇ 'ਚ ਯੋਗਦਾਨ ਪਾਇਆ ਹੈ ਔਰ ਇਹ ਵਰਲਡ ਜਿਹੜਾ ਏਡਸ ਡੇ ਹੈਗਾ ਉਹ ਮਨਾ ਰਹੇ ਨੇ। ਇਸ ਦੇ ਵਿੱਚ ਬੇਸਿਕਲੀ ਇਸ ਬਿਮਾਰੀ ਦੀ ਰੋਕਥਾਮ ਦੇ ਲਈ ਅਸੀਂ ਜੋ ਜੋ ਕਰ ਸਕਦੇ ਹਾਂ, ਲੋਕਾਂ ਨੂੰ ਜਿੱਦਾਂ ਜਿੱਦਾਂ ਅਵੇਅਰ ਕਰ ਸਕਦੇ ਹਾਂ, ਇਸ ਪ੍ਰੋਗਰਾਮ ਦਾ ਜਿਹੜਾ ਮੇਨ ਮੰਤਵ ਇਹ ਹੈ ਕਿ ਲੋਕਾਂ ਨੂੰ ਇਹਦੇ ਲਈ ਜਾਗਰੂਕ ਕਰਨਾ। ਸੋ ਜਗ੍ਹਾ ਜਗ੍ਹਾ ਤੇ ਕਈ ਵਾਰ ਕੈਂਪਸ ਲਗਾਏ ਜਾਂਦੇ ਨੇ, ਇਹਨਾਂ ਦੇ ਅਲੱਗ-ਅਲੱਗ ਪ੍ਰੋਗਰਾਮਸ ਹੈ। ਮੈਂ ਦੇਖ ਰਹੀ ਸੀ ਟੇਬਲ ਤੇ ਬਹੁਤ ਸਾਰੇ ਤਰ੍ਹਾਂ ਦੇ ਬਰੋਸ਼ਰਸ ਪਏ ਨੇ ਜਿਹੜੇ ਲੋਕਾਂ 'ਚ ਵੰਡੇ ਜਾਂਦੇ ਨੇ। ਸੋ ਮੇਰਾ ਵੀ ਅੱਜ ਤੁਹਾਡੇ ਰਾਹੀਂ ਲੋਕਾਂ ਨੂੰ ਇਹੀ ਸੁਨੇਹਾ ਹੈ ਕਿ ਆਓ ਸਾਰੇ ਜਣੇ ਰਲ ਕੇ ਇਸ ਬਿਮਾਰੀ ਦੇ ਖਿਲਾਫ ਅਸੀਂ ਲੜਾਈ ਲੜੀਏ, ਸਾਰੇ ਇਕੱਠੇ ਹੋਈਏ। ਔਰ ਅਗਰ ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਇਹੋ ਜਿਹੀਆਂ ਨੇ ਜਿਹੜੀਆਂ ਅਜੇ ਸਾਡੇ ਸਮਾਜ ਵਿੱਚ ਉਹਨਾਂ ਨੂੰ ਟੈਬੂ ਮੰਨਿਆ ਜਾਂਦਾ ਹੈ। ਅਗਰ ਕਿਤੇ ਕਿਸੇ ਨੂੰ ਇਹ ਪ੍ਰੋਬਲਮ ਆ ਜਾਂਦੀ ਹੈ ਤਾਂ ਪਰਿਵਾਰ ਵੀ ਜਿਹੜਾ ਹੈ ਉਹ ਸ਼ਰਮਸਾਰ ਹੋ ਜਾਂਦਾ ਹੈ। ਇਹ ਈਵਨ ਡਰੱਗਸ ਦੀ ਵੀ ਮੈਂ ਗੱਲ ਕਰਾਂ ਤਾਂ ਉੱਥੇ ਵੀ ਲੋਕ ਐਕਸੈਪਟ ਨਹੀਂ ਕਰਦੇ ਹੈ, ਟੈਬੂ ਮੰਨਿਆ ਜਾਂਦਾ ਹੈ। ਤਾਂ ਮੈਂ ਚਾਹਾਂਗੀ ਕਿ ਅਸੀਂ ਸਾਰੇ ਜਣੇ ਇਹਦੇ ਖਿਲਾਫ ਲੜਾਈ ਲੜੀਏ ਤਾਂ ਕਿ ਜਿਹੜਾ ਕੋਈ ਬੰਦਾ ਪੇਸ਼ੈਂਟ ਹੈ, ਜਿਹਨੂੰ ਇਹ ਬਿਮਾਰੀ ਲੱਗ ਗਈ ਹੈ, ਇਨਫੈਕਟ ਡਰੱਗਸ ਦੀ ਵੀ, ਉਹਨਾਂ ਨੂੰ ਅਸੀਂ ਉਹਦੇ ਚੋਂ ਬਾਹਰ ਕੱਢਣ ਦੇ ਲਈ ਸਾਰੇ ਜਣੇ ਰਲ ਕੇ ਹੈਲਪ ਕਰੀਏ ਔਰ ਜਿਹੜੇ ਬੱਚੇ ਸਾਡੇ ਅਜੇ ਬਚੇ ਹੋਏ ਨੇ, ਬਾਕੀ ਦਾ ਜਿਹੜਾ ਸਾਡਾ ਸਮਾਜ ਹੈ ਉਹ ਬਚਿਆ ਕਿਵੇਂ ਰਹਿ ਸਕਦਾ ਹੈ, ਉਹਦੇ ਲਈ ਉਹਨਾਂ ਨੂੰ ਜਾਗਰੂਕ ਕਰੀਏ।
ਮਤਲਬ ਨੁੱਕੜ ਨਾਟਕ ਕਰਾਇਆ ਗਿਆ, ਇਹ ਨਾਟਕ ਹਰ ਜਗ੍ਹਾ ਹੋਣੇ ਚਾਹੀਦੇ, ਉਹਦੇ ਬਾਰੇ ਕੀ?
ਬਿਲਕੁਲ ਬਿਲਕੁਲ ਜੀ, ਇਹ ਜਗ੍ਹਾ ਜਗ੍ਹਾ ਹੋਣੇ ਚਾਹੀਦੇ ਆ। ਮੈਂ ਕਹਿੰਦੀ ਹਾਂ ਬੂਥ ਲੈਵਲ ਦੇ ਉੱਤੇ ਇਹ ਨਾਟਕ ਹੋਣੇ ਚਾਹੀਦੇ, ਕਿਉਂਕਿ ਜੋ ਅਵੇਅਰਨੈਸ ਲੋਕਾਂ ਨੇ ਇਹਨਾਂ ਨਾਟਕਾਂ ਦੇ ਰਾਹੀਂ ਲੈ ਲੈਣੀ ਹੈ, ਕਿਸੇ ਟਾਈਮ ਅਸੀਂ ਲਿਟਰੇਚਰ ਨਹੀਂ ਪੜ੍ਹਦੇ। ਮੈਂ ਦੇਖਿਆ ਕਿ ਬਰੋਸ਼ਰਸ ਤਾਂ ਸ਼ਾਇਦ ਬਹੁਤ ਜਗ੍ਹਾ ਮਿਲਦੇ ਹੋਣਗੇ, ਡਿਸਟ੍ਰੀਬਿਊਟ ਵੀ ਹੁੰਦੇ ਹੋਣਗੇ, ਨਿਊਜ਼ ਪੇਪਰਸ ਦੇ ਵਿੱਚ ਵੀ ਜਾਂਦੇ ਹੋਣਗੇ, ਪਰ ਲੋਕ ਇਦਾਂ ਹੀ ਚੁੱਕ ਕੇ ਸ਼ਾਇਦ ਸਾਈਡ ਤੇ ਹੀ ਕਰ ਦਿੰਦੇ ਹੈਗੇ ਆ। ਸੋ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਅਸੀਂ ਲੋਕਾਂ ਨੂੰ ਨੁੱਕੜ ਨਾਟਕ ਦੇ ਰਾਹੀਂ ਦੇ ਸਕਦੇ ਹਾਂ, ਇਹ ਜ਼ਰੂਰ ਹੋਣੇ ਚਾਹੀਦੇ ਆ।
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਅਸੀਂ 1 ਦਸੰਬਰ 2025 ਨੂੰ ਇਹ ਵਰਲਡ ਏਡਸ ਡੇ ਮਨਾ ਰਹੇ ਹਾਂ। ਅਸੀਂ ਇਹ health minister sir, DC sir ਔਰ ਸੀਐਸ ਸਰ ਦੀ ਅਗਵਾਈ ਹੇਠ ਅਸੀਂ ਇਹ ਵਰਲਡ ਏਡਸ ਡੇ ਮਨਾ ਰਹੇ ਹਾਂ। ਮੈਂ ਲੋਕਾਂ ਨੂੰ ਬਸ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਅਸੀਂ ਲੋਕਾਂ ਨੂੰ ਜਾਗਰਤ ਕਰੀਏ ਇਸ ਡਿਜ਼ੀਜ਼ ਬਾਰੇ, ਨਾਮੁਰਾਦ ਬਿਮਾਰੀ ਬਾਰੇ। ਔਰ ਅਸੀਂ ਅੰਮ੍ਰਿਤਸਰ ਦੇ ਵਿੱਚੋਂ, ਵੈਸੇ ਤਾਂ ਸਾਡਾ ਹੈਗਾ ਕਿ ਅਸੀਂ ਪੂਰੇ ਵਰਲਡ ਵਿੱਚੋਂ ਹੀ ਇਸ ਨਾਮੁਰਾਦ ਬਿਮਾਰੀ ਨੂੰ ਖਤਮ ਕਰੀਏ, ਪਰ ਅਸੀਂ ਆਪਣੇ ਘਰ ਤੋਂ ਸਟਾਰਟ ਕਰਾਂਗੇ, ਜੋ ਕਿ ਅੰਮ੍ਰਿਤਸਰ ਹੈ। ਅਸੀਂ ਇੱਥੋਂ ਵਰਲਡ ਇਹਦੇ ਵਿੱਚੋਂ, ਅੰਮ੍ਰਿਤਸਰ ਦੇ ਵਿੱਚੋਂ ਇਸ ਨਾਮੁਰਾਦ ਬਿਮਾਰੀ ਨੂੰ ਖਤਮ ਕਰਨਾ ਚਾਹੁੰਦੇ ਹਾਂ।
ਮੇਰਾ ਮੇਨ ਇਹੀ ਕਹਿਣਾ ਹੈ ਕਿ ਇਹ ਨਾਮ ਬਿਮਾਰੀ ਬਿਮਾਰੀ ਹੈ ਜਿਹੜੀ ਇਹ ਜ਼ਿਆਦਾਤਰ ਜਿਹੜੀਆਂ ਇਨਫੈਕਸ਼ਨਸ ਦੇ ਨਾਲ ਹੁੰਦੀ ਹੈ ਔਰ ਇੱਕ ਵਾਇਰਲ ਡਿਜ਼ੀਜ਼ ਆ। ਜਦੋਂ ਸਾਡੀ ਇਮਿਊਨਿਟੀ ਘਟ ਜਾਂਦੀ ਹੈ ਤੇ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਸਾਡਾ ਸਰੀਰ ਕਮਜ਼ੋਰ ਹੋ ਜਾਂਦਾ ਹੈ ਔਰ ਜਿਹੜੀ ਇਹ ਬਿਮਾਰੀ ਹੈ ਸਾਡੇ ਵਾਈਟ ਬਲੱਡ ਸੈਲਸ ਨੂੰ ਜਿਹੜੀ ਹੈ ਖਤਮ ਕਰ ਦਿੰਦੀ ਹੈ ਜਿਹੜੇ।
ਦੇਖੋ ਜੀ, ਇਹ ਮਾਣਯੋਗ ਕਮਿਸ਼ਨਰ ਸਾਹਿਬ ਤੇ ਇਹ ਜਿਹੜੀ ਸਰਕਾਰ ਵੱਲੋਂ ਇਹ ਜਿਹੜਾ ਪ੍ਰੋਗਰਾਮ ਇੱਕ ਆਰੰਭਿਆ ਗਿਆ ਹੈ, ਇਹ ਬਹੁਤ ਸ਼ਲਾਘਾਯੋਗ ਤੇ ਬਹੁਤ ਹੀ ਵਧੀਆ ਉਪਰਾਲਾ ਹੈ। ਇਹ ਲੋਕ ਜਿਹੜੇ ਆ, ਇੱਕ ਪਰਲੇ ਹੁੰਦੀਆਂ ਹੈ, ਇੱਕ ਬਿਮਾਰੀਆਂ ਹੁੰਦੀਆਂ ਵਾ, ਇੱਕ ਕੋਈ ਬੰਦਾ ਇੰਡੀਵਿਜੂਅਲ ਹੁੰਦਾ, ਉਹ ਦੱਸਦਾ ਹੀ ਕੋਈ ਕਿਸੇ ਨੂੰ ਨਹੀਂ। ਇੱਕ ਇੱਕ ਮੁਹਿੰਮ ਇਹੋ ਜਿਹੀ, ਮੈਂ ਇਹਦੇ ਬਾਰੇ ਲਫ਼ਜ਼ ਨਹੀਂ ਕਿ ਸਾਡੇ ਪੁਲਿਸ ਪ੍ਰਸ਼ਾਸਨ ਕੋਲ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਅਸੀਂ ਇੱਕ ਇਹਨਾਂ ਨੂੰ ਵਧਾਈ ਦਿੰਦੇ ਆ ਵੀ ਇਹਨਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਤੇ ਪ੍ਰੋਗਰਾਮ ਨੂੰ ਆਰੰਭਿਆ ਕਿ ਜਿਹਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ, ਉਹ ਆਣ ਕੇ ਬਿਲਕੁਲ ਫ੍ਰੀ ਆਫ ਕਾਸਟ ਇਲਾਜ ਹੁੰਦੇ ਪਏ ਆ ਹਸਪੀਟਲਾਂ ਦੇ ਵਿੱਚ, ਆਪਣਾ ਇਲਾਜ ਨੂੰ ਕਰਾਵੇ। ਤੇ ਇਹ ਪ੍ਰੋਗਰਾਮ ਦੇ ਨਾਲ ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਠੀਕ ਹੈ, ਕੋਈ ਗਲਤੀ ਨਾ ਕਰੇ ਤੇ ਕੋਈ ਗਲਤੀ ਕਰਦੀ ਵੀ ਹੈ ਤਾਂ ਉਹਦੇ ਵਾਸਤੇ ਇਲਾਜ ਬਣੇ ਹੋਏ ਆ। ਇਹ ਸ਼ਰਮਾਉਣ ਦੀ ਕੋਈ ਲੋੜ ਨਹੀਂ ਇਹਦੇ ਵਿੱਚ।